ਸਿੱਖਾਂ ਵਾਲਾ ਚੌਂਕ ਮੋਗਾ ਵਿੱਚ ਸਨੀ ਕੰਡਾ ਜਸ਼ਨ ਗਾਰਮੈਂਟਸ ਵੱਲੋਂ ਨਕੋਦਰ ਵਾਲੇ ਸਾਈ ਲਾਡੀ ਸ਼ਾਹ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਕੜੀ ਚੌਲ, ਕੜਾਹ ਅਤੇ ਚਾਹ ਦਾ ਲੰਗਰ ਲਗਾਇਆ ਗਿਆ, ਜਿਸ ਨੂੰ ਸੰਗਤਾਂ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਛਕਿਆ। ਅਖੀਰ ਵਿੱਚ ਸਨੀ ਕੰਡਾ ਜੀ ਨੇ ਇਸ ਭੰਡਾਰੇ ਵਿੱਚ ਸਹਿਯੋਗ ਦੇਣ ਵਾਲੇ ਸੱਜਣਾ ਮਿੱਤਰਾਂ ਦਾ ਅਤੇ ਪਹੁੰਚੀ ਹੋਈ ਸੰਗਤ ਦਾ ਧੰਨਵਾਦ ਕੀਤਾ।
अब मेरी निगाहों में,
अब मेरी निगाहों,
निगाहों में, अब मेरी निगाहों में,
अब मेरी निगाहों में, अब मेरी निगाहों में, अब मेरी निगाहों में
जचता नहीं कोई।
अब मेरी निगाहों में वो जचता नहीं कोई।
अब मेरी
निगाहों में जचता नहीं कोई। अब मेरी निगाहों में।
कहने को मैं फकीर हूँ, शाहों से कम नहीं।
कहने को मैं फकीर हूँ, शाहों से कम नहीं।
कहने को मैं फकीर हूँ, शाहों से कम नहीं।
कहने को मैं फकीर हूँ, शाहों से कम नहीं।
मुस्तफा का गुलाम हूँ,
मुस्तफा का गुलाम हूँ,
मुस्तफा का गुलाम हूँ,
मुस्तफा का गुलाम हूँ।
महशर का गम नहीं बस।
अब मेरी निगाहों में जचता नहीं कोई। अब मेरी निगाहों में।
मची है दोनों आलम में दुहाई कमली वाले की।
मची है दोनों आलम में दुहाई कमली वाले की।
मची है दोनों आलम में दुहाई कमली वाले की।
मची है दोनों आलम में दुहाई।
मची है दोनों आलम में
दुहाई कमली वाले की। मची है दोनों आलम में दुहाई कमली वाले की।
खुदा खुद कमली वाले का,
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 खुदाई कमली वाले की बस।
अब मेरी निगाहों को जचता नहीं कोई। अब मेरी निगाहों को। अब मेरी निगाहों को जचता नहीं कोई।
अब मेरी निगाहों में,
अब मेरी निगाहों में,
अब मेरी निगाहों में, अब मेरी निगाहों में जचता नहीं कोई।
ਜੈਕਾਰਾ ਬਾਬਾ ਮੁਰਾਦ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਾਈ ਲਾਡੀ ਸ਼ਾਹ ਸਰਕਾਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਸਾਈਂ ਲਾਡੀ ਸ਼ਾਹ ਜੀ ਦੀ ਯਾਦ 'ਚ ਜਨਮ ਦਿਹਾੜੇ ਤੇ ਲਗਾਇਆ ਗਿਆ ਭੰਡਾਰਾ। ਕੜੀ ਚਾਵਲ ਤੇ ਮਿੱਠੇ ਪ੍ਰਸ਼ਾਦ ਦਾ ਲੰਗਰ ਸੀਗਾ ਇਹ। ਇਹ ਸਾਈਂ ਜੀ ਦੇ ਦਰਬਾਰ ਤੇ ਜਾਂਦੇ ਹਾਂ, ਉੱਥੇ ਹੀ ਸਾਰਾ ਕੁਛ ਇਹ ਸਿੱਖਿਆ, ਸਾਰੇ ਭਰਾਵਾਂ ਨੇ ਰਲ ਕੇ ਅਸੀਂ ਭੰਡਾਰਾ ਲਗਾਇਆ। ਵਧੀਆ ਸੰਗਤ ਦਾ ਵੀ ਸਹਿਯੋਗ ਮਿਲਿਆ। ਇਹ ਅਸੀਂ 3 ਨੰਬਰ ਚੁੰਗੀ ਜਸ਼ਨ ਗਾਰਮੈਂਟ ਦੇ ਬਾਹਰ, ਇਹ ਤੀਜਾ ਸਾਲ ਹੈ ਸਾਈਂ ਜੀ ਦੀ ਮਿਹਰ ਨਾਲ।
ਇਹ ਸਾਈਂ ਲਾਡੀ ਸ਼ਾਹ ਨਕੋਦਰ ਵਾਲੀ ਦਰਬਾਰ ਦੇ ਜਿਹੜੇ ਸਾਈਂ ਜੀ ਹੈ, ਉਹਨਾਂ ਦਾ ਜਨਮ ਦਿਹਾੜਾ ਹੈ। ਉਹਨਾਂ ਦੇ ਪਾਵਨ ਯਾਦ ਦੇ ਵਿੱਚ, ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸਾਨੂੰ ਲਗਾਤਾਰ 3 ਸਾਲ ਹੋ ਗਏ ਭੰਡਾਰਾ ਲਗਾਉਂਦੇ ਨੂੰ। ਸਾਨੂੰ ਖੁਦ ਨੂੰ ਵੀ ਬਹੁਤ ਆਨੰਦ ਆਉਂਦਾ ਸਾਈਂ ਜੀ ਦੀ ਕਿਰਪਾ ਦੇ ਨਾਲ ਭੰਡਾਰਾ ਕਰਕੇ। ਬਹੁਤ ਪਿਆਰ ਸੰਗਤ ਦਾ ਮਿਲਦਾ, ਬਹੁਤ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ। ਸਾਈਂ ਜੀ ਦੀ ਸਾਡੇ 'ਤੇ ਐਵੇਂ ਹੀ ਮਿਹਰ ਬਣੀ ਰਹੇ ਅਤੇ ਅਸੀਂ ਹਰ ਸਾਲ ਇਸ ਤੋਂ ਵਧਾ ਕੇ ਹੀ ਸਰਕਾਰ ਦਾ ਲੰਗਰ ਲਗਾਉਂਦੇ ਰਹੀਏ।
ਜੈ ਸਾਈ ਜੀ ਦੀ। ਅੱਜ ਬਾਬਾ ਲਾਡੀ ਸਾਈ ਜੀ ਦਾ ਜਨਮ ਦਿਨ ਸੀਗਾ, ਉਹਦੀ ਖੁਸ਼ੀ ਦੇ ਵਿੱਚ ਆਪਾਂ ਲੰਗਰ ਲਗਾਇਆ ਵਾ ਜੀ, ਕੜੀ ਚਾਵਲ ਅਤੇ ਹਲਵੇ ਦਾ। ਸਾਰਿਆਂ ਨੇ ਲਗਾਇਆ ਰਲ ਮਿਲ ਕੇ, ਸਾਰੇ ਭਰਾ ਖੜ੍ਹੇ ਆ ਨਾਲ, ਬਹੁਤ ਸਹਿਯੋਗ ਕਰਦੇ ਆ, ਸਾਰਿਆਂ ਨੇ ਰਲ ਮਿਲ ਕੇ ਲੰਗਰ ਲਗਾਇਆ ਜੀ। ਜੈ ਸਾਈ ਜੀ।